ਛੋਟਾ ਜਿਹਾ ਬੇਟਾ ਹੈ ਉਹਨਾਂ ਦਾ, ਮਿਲੋ ਪਹਿਲਾਂ, ਗੁਰਬਾਜ ਸਿੰਘ ਨਾਮ ਹੈ। ਤੁਸੀਂ ਏਦਾਂ ਕਰ ਲਓ, ਤੁਸੀਂ ਇੱਥੇ ਹੀ ਰਹੋ ਸਾਡੇ ਕੋਲ, ਠੀਕ ਹੈ? ਪਾਪਾ ਨੂੰ ਕਹਿ ਪਾਪਾ ਤੁਸੀਂ ਜਾਓ, ਕਹਿ ਮੈਂ ਇੱਥੇ ਹੀ ਰਹਿਣਾ ਮੈਂ।
ਹਾਂ, ਰਹਿ ਪੂ ਰਹਿ ਪੂ ਕੇ ਆਏ ਕਰ।
ਇੱਕ ਕੁਆਂਟਲ ਦਾ ਇਹ ਕੇਕ ਹੈ, 1 ਕੁਆਂਟਲ ਦਾ ਕੇਕ ਹੈ ਇਹ। ਬਾਈ ਕਿੱਥੇ ਜਾ ਕੇ ਦੇਖਣਾ ਆਪਾਂ ਨੇ ਇਹ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਟਾਈਮ ਸਵੇਰ ਦੇ ਮਿੱਤਰੋ 11 ਵੱਜ ਗਏ। ਤੇ ਸਾਡੀ ਪੈਂਥੀ ਅੱਜ ਕੱਲ ਬਿਲਕੁਲ ਐਨ ਮਸਤੀ ਮਸਤੀ ਕਰਦੀ ਫਿਰਦੀ ਆ, ਬਿਲਕੁਲ ਐਨ ਮਸਤੀ ਮਸਤੀ, ਹੈ ਨਾ ਪੈਂਥੀ? ਆ ਸਾਡੀ ਰਜਾਈ ਹੈ ਮਿੱਤਰੋ, ਧੋ ਕੇ ਲੈ ਕੇ ਆਉਣੀ ਆ। ਇਹ ਜੇ ਨਾ ਆਪਣੀ ਪੈਂਥਰੀ ਉਲਟੀਆਂ ਕਰਦੀ ਸੀ, ਸਾਡੀ ਪੈਂਥੀ ਸਾਡੀ ਰਜਾਈ ਤੇ ਵੀ ਉਲਟੀ ਕਰਦੀ। ਮੈਂ ਲਓ ਕੰਨਾਂ ਤੇ ਲਾਉਣੇ ਸੀਗੇ ਤੇਰੇ ਵੀ ਗਲਤੀ ਕਰਤੀ ਤੈਂ, ਪਰ ਮੈਂ ਕਿਹਾ ਨਹੀਂ ਯਾਰ ਪੁੱਤ ਬਿਮਾਰ ਹੈ, ਕਾਹਨੂੰ ਚੱਲ ਉਹ ਕਾਹਨੂੰ ਕੁਛ ਕਹਿਣਾ ਆਪਾਂ ਨੇ, ਢਿੱਲਾ ਮੱਠਾ ਬੰਦਾ ਹੋ ਹੀ ਜਾਂਦਾ ਹੁੰਦਾ, ਹੈ ਨਾ ਪੈਂਥੀ? ਅੱਜ ਆਪਾਂ ਚੱਲਾਂਗੇ, ਆ ਵੀ ਧਵਾ ਕੇ ਲੈ ਕੇ ਆਉਂਗੇ। ਹੋਰ ਸ਼ਮਾ, ਧੁੱਪ ਦਾ ਲੈ ਰਹੇ ਪੂਰਾ ਪੂਰਾ ਲੁਤਫ ਫਿਰ?
ਹਾਂਜੀ। ਵਧੀਆ ਜੀ।
ਇੱਧਰ ਘੁਮਾ ਕੇ ਕੁਰਸੀ ਦਾ ਮੂੰਹ ਸੂਰਜ ਕਿਹਨੂੰ ਦੇਖ, ਫੇਰ ਵਿਟਾਮਿਨ ਡੀ ਪੂਰਾ ਹੋਣਾ, ਇੱਧਰ ਥੋੜਾ ਹੋਣਾ ਪੂਰਾ।
ਹਾਂਜੀ। ਨਾ ਜੀ, ਸੂਰਜ ਨੂੰ ਨਹੀਂ ਦੇਖਿਆ ਜਾਂਦਾ ਜੀ, ਧੁੱਪ ਬਹੁਤ ਤਿੱਖੀ ਹੈ ਜੀ।
ਗੱਲਬਾਤ ਤਾਂ ਵੀ ਤਾਂ ਹੀ ਬਣਨੀ ਹੈ, ਵਿਟਾਮਿਨ ਡੀ ਤਾਂ ਹੀ ਮਿਲਣਾ ਹੈ ਜੇ ਸੂਰਜ ਕੀ ਦੇਖੋਗੇ। ਇੱਦਾਂ ਬੈਠ ਕੇ ਤਾਂ ਕੋਈ ਫਰਕ ਨਹੀਂ ਪੈਣਾ ਹੈਗਾ।
ਨਹੀਂ ਜੀ, ਐਵੇਂ ਹੀ ਮਿਲ ਜਾਣਾ ਹੈ।
ਇੱਦਾਂ ਹੀ ਮਿਲ ਜਾਣਾ।
ਹਾਂਜੀ।
ਠੀਕ ਹੋ ਗਿਆ। ਚਾਹ ਦਾ ਕੱਪ ਤੁਹਾਨੂੰ ਦਿਖਾਉਣਾ ਪਹਿਲਾਂ ਮਿੱਤਰੋ।
ਚਾਹ ਇੱਕ ਵਾਰੀ ਪੀ ਲਈ ਹੈ, ਦੂਜੀ ਵਾਰੀ
ਚਾਹ ਦੂਜੀ ਵਾਰੀ ਚਾਹ, ਇਹ ਚਾਹ ਨਹੀਂ ਹੈਗੀ, ਇਸਮੇਂ ਦੂਧ ਮੇਂ ਪੱਤੀ ਡਾਲੀ ਹੋਈ ਹੈ ਇਹ।
ਹਾਂਜੀ, ਇਹ ਦੁੱਧ ਚ ਪੱਤੀ ਹੈ ਜੀ। ਪਹਿਲੀ ਵਾਰੀ ਚਾਹ ਸੀ, ਸਾਰਿਆਂ ਨੇ ਚਾਹ ਪੀਤੀ ਸੀ।
ਠੀਕ ਹੋ ਗਿਆ, ਠੀਕ ਹੋ ਗਿਆ। ਤੇ ਬਾਕੀ ਤੁਹਾਨੂੰ ਬਾਹਰ ਤੋਂ ਦਿਖਾਉਂਦੇ ਆ ਆਪਣੀ ਬਾਲਕੋਨੀ ਤੋਂ Italy ਦੇ ਰੋਮ ਸ਼ਹਿਰ ਦੇ ਵੀਆ ਕਾਸੀਆ ਦਾ ਵਿਊ ਕੁਛ ਐਦਾਂ ਦਾ ਮਿੱਤਰੋ, ਰੋਜ਼ ਐਦਾਂ ਦਾ ਹੀ ਹੁੰਦਾ ਲਗਭਗ। ਤੇ ਗੱਡੀਆਂ ਦੇਖੋ ਰੋਡ ਦੇ ਉੱਤੇ ਫਿਰਦੀਆਂ ਫਿਰ। ਜਿੱਦਾਂ ਆਪਾਂ ਕੱਲ੍ਹ ਪਰਸੋਂ ਵੀ ਗੱਲ ਕੀਤੀ ਸੀ ਨਾ ਵੀ ਹੁਣ ਜਿਹੜਾ ਮਹੀਨਾ ਚੱਲਦਾ ਹੈ ਇਹ ਕ੍ਰਿਸਮਸ ਦਾ ਚੱਲਦਾ ਹੈ, ਤੇ ਲੋਕ ਦੇਖੋ ਉਹ ਲਾਈਨ ਲੱਗੀ ਵੀ ਆ, ਸ਼ੋਪਿੰਗਾਂ ਸ਼ੂਪਿੰਗਾਂ, ਬਸ ਘੁੰਮਣਾ ਫਿਰਨਾ ਲੋਕਾਂ ਦਾ ਹੁਣ ਸ਼ੁਰੂ ਹੋਇਆ। ਆਹ ਮਹੀਨਾ ਇਦਾਂ ਹੀ ਲੋਕਾਂ ਦਾ ਨਿਕਲਣਾ। ਆਹ ਵਾਲਾ ਗਮਲਾ ਨਾ ਆਪਾਂ ਰਾਤ ਨੂੰ ਹਲੇ ਵੀ ਅੰਦਰ ਰੱਖ ਦਿੰਦੇ ਆ ਵੀ ਹਲੇ 2-3 ਦਿਨ ਪੈਂਥਰ ਹਲੇ ਢਿੱਲਾ ਹੀ ਆ, ਵੀ ਜੇ ਖਾਣਾ ਪੀਣਾ ਖਾ ਲੈਂਦਾ ਹਲੇ ਮਾੜਾ ਮੋਟਾ, ਉਹ ਦਿਨ 'ਚ ਬਾਹਰ ਕੱਢ ਦਈਦਾ ਤੇ ਰਾਤ ਨੂੰ ਅੰਦਰ ਰੱਖ ਦਈਦਾ। ਆਹ ਦੇਖੋ ਆ ਗਿਆ ਪੈਂਥੀ। ਪੈਂਥੀ ਖਾਣੀ ਐਰਬਾ, ਐਰਬਾ ਕਹਿੰਦੇ ਨੇ ਮਿੱਤਰੋ, ਘਾਹ ਨੂੰ ਕਹਿੰਦੇ ਨੇ ਐਰਬਾ। ਪੈਂਥੀ ਐਰਬਾ ਖਾਣਾ? ਇਹ ਤਾਂ ਪੁੱਤ ਕੀ ਘੁਮਾ ਰਿਹਾ, ਇਹਨੂੰ ਕਾਹਤੋਂ ਤੂੰ ਦੰਦ ਲਾਉਣਾ ਆਪਣਾ ਤਾਂ, ਇਹ ਤਾਂ ਬਹੁਤ ਹਾਰਡ ਹੈ, ਕਿਹੜਾ ਹੁੰਦਾ ਨਾਲੇ ਬੱਕ ਬੱਕ ਹੁੰਦਾ ਇਹ। ਹੈ ਪੈਂਥੀ ਆਹ ਖਾ ਲਾ, ਆਹ ਪੁਦੀਨਾ ਆਹ ਖਾ ਲਾ, ਮੇਥੀ ਖਾ ਲਾ, ਮੇਥੀ ਨਾਲੇ ਕੌੜੀ ਹੁੰਦੀ ਨਾਲੇ ਬੈ ਤੋਂ ਵਧੀਆ ਹੁੰਦੀ ਆ। ਰੱਖਦੀ ਬਾਹਰ ਚੱਕ ਇਹਨੂੰ, ਚੱਕਦੀ ਬਾਹਰ। ਇਹਨੂੰ ਐ ਲੱਗਣ ਲੱਗਿਆ ਵੀ ਆ ਵੀ ਗਮਲਾ ਵੀ ਮੇਰਾ ਹੀ ਆ। ਓਏ ਤੇਰਾ ਨਹੀਂ ਹੈਗਾ ਉਸਤਾਦ, ਉਸਤਾਦ ਜੀ ਤੁਹਾਡਾ ਨਹੀਂ ਹੈਗਾ ਇਹ। ਐ ਉਸਤਾਦ ਜੀ ਹਲੇ ਵੀ ਨਾ ਮੂੰਹ ਮਾਰਦਾ ਦੇਖੋ। ਤੈਂ ਜੜ੍ਹਾਂ ਪੜਾ ਲੈਣੀ ਇਹਦੇ ਨਾਲ। ਆ ਦੇਖੋ ਖਾਈ ਹੁੰਦੀ ਆ। ਚੱਲ ਪਤਾ ਟੋਆ ਪੜਦਾ ਟੋਆ ਪੁੱਤ, ਅੱਖ ਚ ਨੰਬਰ ਵਾਲੀ ਪੈਂਤੀ, ਅੱਖ ਚ ਨੰਬਰ ਵਾਲੀ, ਨਾਲੇ ਕੰਡੇ ਆ ਇਹਦੇ, ਆ ਦੇਖ ਇੱਧਰ ਆ ਕੰਡੇ ਆ, ਵੱਜਣਗੇ ਤੇਰੇ ਨੋਜੀ ਪਰ। ਚੱਲ ਬਾਹਰ ਕੱਢ ਦੇ ਪੈਨੂੰ, ਚੱਲ ਉੱਠ ਪਰੇ ਹੋ ਜਾ। ਅਰੇ ਪੈਂਤੀ ਉਰੇ ਆ ਜਾ, ਆ ਜਾ ਬਾਹਰ ਆ ਜਾ। ਇਹਨਾਂ ਨੂੰ ਵੀ ਫਲ ਬੂਟੇ ਪੌਦੇ ਨੂੰ ਵੀ ਧੁੱਪ ਚਾਹੀਦੀ ਹੁੰਦੀ ਹੈ, ਇਸ ਕਰਕੇ। ਪੈਂਤੀ ਆ ਜਾ ਪੁੱਤ, ਆ ਜਾ, ਕਿਤੇ ਵੜ ਕੇ ਜਾ, ਆ ਦੇ ਕਿੱਥੇ ਵੜ ਕੇ ਦਿਖਾ ਮਿੱਤਰੋ, ਆ ਜਾ ਦਿਖਾਵਾਂ ਕਿੱਥੇ ਜਾ ਗਿਆ।
ਕਹਾਂ ਪੇ ਚਲੀ ਗਈ ਹਮਾਰੀ ਪੈਂਥੀ? ਉਹ ਤੇਰੀ
<laughs>
ਡਰਦਾ ਵੀ ਜਦੋਂ ਨਾਲੇ ਮੇਰੇ ਤੇ ਡਰ ਜਾਂਦਾ। ਉਹ ਤੈਨੂੰ ਕੁਛ ਨਹੀਂ ਕਹਿੰਦਾ ਮੈਂ। ਸਾਹਮਣੇ ਦੇਖੋ ਮੇਰੇ ਤੋਂ ਰੋਡ ਦੇ ਉੱਤੇ ਆਪਣੇ ਹੁਣੇ ਨਾ ਸਾਡੇ ਖੜੇ ਖੜੇ ਐਕਸੀਡੈਂਟ ਹੋਇਆ ਉੱਥੇ। ਉਹ ਟਰੱਕ ਖੜਾ, ਟਰੱਕ ਕ੍ਰਾਸ ਕਰਨ ਲੱਗਿਆ ਸੀਗਾ। ਦੇਖੋ ਬੱਸ ਦੇ ਬੈਕ ਸਾਈਡ ਦੇਖਿਓ, ਟਰੱਕ ਨੇ ਨਿਕਲਣਾ ਸੀਗਾ ਤੇ ਉੱਥੇ ਸੀਗੀ ਜੈਬਰਾ ਕ੍ਰੋਸਿੰਗ ਤੇ ਉੱਥੇ ਇੱਕ ਬਾਪੂ ਤੇ ਕੁੜੀ ਸੜਕ ਕ੍ਰਾਸ ਕਰਨ ਲੱਗੇ ਸੀਗੇ, ਉਹ ਟਰੱਕ ਦੇ ਵਿੱਚ ਵੱਜੇ। ਉਹ ਦੇਖੋ ਉੱਥੇ ਹੁਣ ਐਂਬੂਲੈਂਸ ਨੂੰ ਫੋਨ ਕਰਨਗੇ ਤੇ ਐਂਬੂਲੈਂਸ ਆ ਕੇ ਚੱਕ ਕੇ ਲੈ ਜਾਊਗੀ। ਤੇ ਪੂਰਾ ਰੋਡ ਐਨ ਜਾਮ ਹੋ ਗਿਆ। ਟਰੱਕ ਵਾਲੇ ਦੀ ਪਤਾ ਨਹੀਂ ਗਲਤੀ ਹੈ, ਪਤਾ ਨਹੀਂ ਹੈਗੀ। ਹੁਣ ਅੱਜ ਤਾਂ ਖੜਕਾ ਹੀ ਸੁਣਿਆ ਬਸ, ਇੱਕ ਸੈਕਿੰਡ ਲੱਗੇ। ਆਪਾਂ ਮਿੱਤਰੋ ਹੁਣ ਚੱਲਦੇ ਹਾਂ ਆਪਣੀ ਸ਼ਾਪ ਤੇ ਤੇ ਦੇਖੀਏ ਆਪਣੇ ਅੱਜ ਦੇ ਦਿਨ ਦੇ ਆਪਣੇ ਕਿਹੜੇ ਕਿਹੜੇ ਕੰਮ ਕਰਨੇ। ਮੈਂ ਇਦਾਂ ਕਰਦਾ, ਪਹਿਲਾਂ ਕੋਈ ਸ਼ਾਪ ਦਾ ਕੰਮ ਨਿਬੇੜਿਆ ਉਹਨੇ ਤੇ ਉਸ ਤੋਂ ਬਾਅਦ ਫਿਰ ਜਾ ਕੇ ਰਜਾਈਆਂ ਧੋ ਕੇ ਲਿਆਉਂਗਾ, ਠੀਕ ਨਹੀਂ?
ਹਾਂਜੀ। ਠੀਕ ਹੈ।
ਇੱਕ ਵਾਰ ਕੰਮ ਆਪਣਾ ਇਸ ਸਵੇਰ ਤੋਂ ਖਤਮ ਹੋਵੇ, ਠੀਕ ਹੈ?
ਹਾਂਜੀ। ਹਾਂਜੀ, ਸਹੀ ਹੈ।
ਤੇ ਤੁਸੀਂ ਖਾਣਾ ਪੀਣਾ ਜੋ ਕੀ ਬਣਾਉਣਾ ਖਾਣ ਨੂੰ ਅੱਜ?
ਮੈਂ ਦਾਲ ਬਣਾਤੀ ਜੀ।
ਦਾਲ ਬਣਾਤੀ ਜੀ, ਠੀਕ ਹੋ ਗਿਆ।
ਦਾਲ ਬਣਾਤੀ ਜੀ ਮੈਂ।
ਕਾਹੀ ਦਾਲ ਬਣਾਈ ਅੱਜ ਜੀ?
ਅੱਜ ਕਾਲੀ ਦਾਲ ਜੀ, ਮਾਹਾਂ ਦੀ ਦਾਲ ਜੀ।
ਮਾਹੀ ਦਾਲ, ਠੀਕ ਹੈ, ਚੱਲ ਵਧੀਆ ਕੀਤਾ ਤਾਂ ਅੱਜ ਦਾਲ ਬਣਾਤੀ ਜੀ, ਠੀਕ ਹੋ ਗਿਆ। ਚਲ ਮੈਂ ਆਇਆ ਫਿਰ ਕੰਮ ਨਿਬੇੜ, ਠੀਕ ਹੈ? ਬਾਅਦ ਚੱਲਾਂਗੇ ਧੋਣ ਵਾਸਤੇ ਕੱਪੜੇ, ਕੋਈ ਹੋਰ ਕੋਈ ਕੰਬਲ ਕੁੰਬਲ ਕੱਢਣਾ ਉਹ ਵੀ ਕੱਢ ਲਈ ਮੱਲ ਬਣ ਕੇ, ਠੀਕ ਹੈ?
ਓਕੇ। ਹਾਂਜੀ, ਗੁਰਸ਼ਾਨ ਦਾ ਕੰਬਲ ਵੀ ਖਰਾਬ ਕੀਤਾ ਹੋਇਆ ਉਹਨੇ, ਉਹ ਵੀ ਲੈ ਕੇ ਜਾਣਾ ਪੈਣਾ।
ਬਸ ਠੀਕ, ਉਹ ਵੀ ਲੈ ਲਈ। ਓਕੇ।
ਹਾਂਜੀ।
ਫਰਿੱਜਾਂ ਫੁਰਜਾਂ ਮੇਰੇ ਤੋਂ ਸਾਰੀਆਂ ਖਾਲੀ ਹੋ ਗਈਆਂ ਆਪਣੀਆਂ। ਇਹ ਆਪਾਂ ਸਾਰਾ ਭਰਨਾ ਜਿਹੜਾ ਕੋਲੇ ਭਰਨੇ ਸਾਰੇ, ਫੈਂਟੇ ਭਰਨੇ ਆ, ਲੱਤੀ ਨੇ ਜਮੇ ਹੀ ਕੱਲ ਖਤਮ ਹੋ ਗਏ ਸਾਰੇ ਹੀ। ਤੇ ਵਾਈਨ ਵੀ ਆਉਣੀ ਆ ਤੇ ਆਹ ਵਾਲਾ ਕੋਲਾ ਵੀ ਆਉਣਾ। ਹੋਰ ਮਨਸਾ ਕੀ ਹਾਲ ਚਾਲ ਹੈ ਮਲ?
ਵਧੀਆ ਵੀਰੇ, ਕਿੱਦਾਂ ਠੀਕ ਠਾਕ ਹੈ?
ਠੀਕ ਠਾਕ, ਚੜ੍ਹਦੀ ਕਲਾ, ਵਧੀਆ। ਤੇ ਇੱਧਰ ਮੈਂ ਤੇਰੀ ਪਾਸਤੇ ਪੂਸਤੇ ਉਹਨੇ ਬਾਹਰ ਉਹਨੇ ਬਣਾਤੀ ਹੈ, ਪੇੜੇ ਪੂੜੇ ਕਰਤੇ ਆ ਬਸ।
ਹਾਂਜੀ।
ਤੇ ਹੋਰ ਕੋਈ ਚੀਜ਼ ਮੰਗਾਉਣੀ ਆ? ਮੈਂ ਲੈਣ ਚੱਲਿਆ ਕੋਲੇ ਫੈਂਟੇ।
ਅੱਬਾ ਮਾਰੋ ਦਲ ਕੱਪ ਇੱਕ ਲਈ ਆ।
ਅਮਰਦਲ ਕਾਬੂ।
ਹਾਂਜੀ।
ਓਕੇ।
ਖਤਮ ਹੋ ਗਈ ਗੱਲ।
ਆਪਾਂ ਨੇ ਆਹ ਵਾਲਾ ਸਮਾਨ ਲੈ ਲਿਆ, ਕੋਲੇ ਘੱਟ ਸੀ ਇਕੱਲੇ ਲਤੀਨੇ ਜਿਹੜੇ ਆਪਣੇ ਟੀਨ ਹੁੰਦੇ ਆ, ਇਹ ਲੈ ਲਿਆ, ਕਿ ਬੀਅਰ ਦੀ ਪੇਟੀ ਲੈ ਲਈ ਇੱਕ ਕਰੋਨਾ ਦੀ, ਤੇ ਜ਼ੈਰੋ ਲੈ ਲਿਆ ਤੇ ਇੱਕ ਸਪਰਾਈਟ ਲੈ ਲਿਆ। ਮੈਂ ਸਾਰੇ ਅੱਜ ਆਪਣੇ ਕੋਲੇ ਸ਼ਰੋਲੀ ਘੱਟ ਸੀ ਇਕੱਲੇ। ਤੇ ਇੱਕ ਆਪਾਂ ਲਿੱਤਾ ਵੈਕਿਓ ਅਮਾਰੋ ਦਲ ਕਾਪੋ। ਇਸ ਚੀਜ਼ ਨਾਲ ਲੋਕ ਰੋਟੀ ਖਾਣ ਤੋਂ ਬਾਅਦ ਇਹਦਾ ਸ਼ਾਟ ਜ਼ਰੂਰ ਲਾਉਂਦੇ ਆ, ਕਹਿੰਦੇ ਖਾਧਾ ਪੀਤਾ ਹਜਮ ਹੋ ਜਾਂਦਾ। ਇਹ ਹੈਗੀ ਆ ਕਲਾਬਰੀਆ, ਦੇਖੋ ਮੇਰੇ ਤੋਂ ਕਲਾਬਰੀਆ ਦੀ ਸਪੈਸ਼ਲ ਹੈ, ਰੇਜੋ ਕਲਾਬਰੀਆ ਦੀ। ਕੋਈ ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਨੇੜੇ ਤੇੜੇ ਨਹੀਂ ਸੀ ਖੱਬੀ ਖਾਨ ਜੰਮਿਆ, ਅੰਬੋ ਜਸਵੰਤ ਵਾਲੇ ਪੋਤੇ ਨਾਲ ਦਾ। ਅਮਾਰੋ ਦਲ ਕਾਪੋ ਆਈ ਸੀ ਨਾ?
ਇਹ ਗੱਲ ਹੀ ਲੈ ਕੇ।
ਨਾ, ਬਾਕੀ ਸਮਾਨ ਗੱਡੀ 'ਚ ਪਿਆ।
ਅੱਛਾ ਜੀ।
ਤੇ ਹੁਣ ਆਪਾਂ ਚੱਲਦੇ ਆਂ ਆਪਣੀਆਂ ਰਜਾਈਆਂ ਧੋਣ ਵਾਸਤੇ ਮਿੱਤਰੋ। ਸ਼ਮਾ ਚੱਕ ਲੈ ਕੱਪੜੇ ਸਾਰੇ ਮਲ।
ਹਾਂਜੀ।
ਠੀਕ ਹੋ ਗਿਆ। ਗੁਰਸ਼ਾਨ ਦੀ ਧੋਣੀ ਰਜਾਈ?
ਗੁਰਸ਼ਾਨ ਦੀ ਬਾਅਦ ਚ ਧੋਆਵਾਂਗੇ ਜੀ, ਪਹਿਲਾਂ ਆਹ ਧਵਾ ਲਈਏ।
ਠੀਕ ਹੈ, ਪਹਿਲਾਂ ਆਪਣੀ ਧੋ ਲਈ ਨਾ।
ਹਾਂਜੀ।
ਠੀਕ ਹੋ ਗਿਆ। ਲੈ ਮੈਂ ਚੱਕ ਲਾਂਗਾ ਥੋੜਾ ਜਿਹਾ।
ਆ ਵੱਡੇ।
ਸਹੀ ਗੱਲ ਹੋ ਗਈ ਲੈ। ਉਹ ਸਮਾਨ ਸਮੂਨ ਸਾਰਾ ਤਾਰਤਾ ਮਿੱਤਰੋ ਆਪਾਂ ਨੇ। ਲੈ
Bravo, bravo, social.
ਹੈ
Stai sempre sul social.
Security man.
ਗੱਡੀ ਖੋਲਤੀ ਮਾਲੂਮ ਮੈਂ?
ਅੱਛਾ ਜੀ, ਮੈਂ ਕਿਹਾ ਤੁਸੀਂ ਅੰਦਰ ਖੜੇ ਅੱਛਾ।
ਹਾਂ, ਕੱਢ ਲਾ ਵਿੱਚੋਂ, ਮੈਂ ਦੇਖ ਕੇ ਅੰਦਰ ਮੈਂ ਕਿ ਹੈਗਾ ਵੀ ਆ। ਲਿਆ।
Leonardo, piacere di rivederti.
Leonardo, Piacere. Allora, questo deve lavare. Questo
Solo lavaggio?
Solo lavaggio, anche tutte e due.
O anche due?
Va bene? Lascialo qua, dopo quando è vengo a prendere.
Quando? Quando vieni?
O domani mattina?
Va bene stasera.
Stasera?
Le 6:30?
Pure. Se no vengo domani mattina.
6?
Domani mattina a che ora stai qua?
Apre le 9.
Alle 9, va bene. Vengo stasera o domani mattina, va bene? Ciao, salve.
Stasera verso le 5 le 6.
Va bene.
Ok?
Va bene.
Grazie mille.
Ciao, ciao.
Buona giornata.
Grazie.
Ciao.
ਲੈ ਵੀ ਹੁਣ ਆਪਾਂ ਤੈਨੂੰ ਘੁੱਟ ਚਾਹ ਬਣਾਉਣਾ ਸੀ, ਠੀਕ ਹੈ?
ਹਾਂਜੀ।
ਇਹਦੇ ਕੋਲ ਹੀ ਬਾਹਰ ਹੈ। ਇਹ ਵੀ ਨਾ ਆਪਣੇ ਸ਼ਹਿਰ ਤੋਂ ਥੋੜਾ ਦੂਰ ਹਟ ਕੇ ਹੈ ਮਿੱਤਰੋ, ਮਾੜਾ ਜਿਹਾ ਬਸ, ਬਹੁਤ ਦੂਰ ਵੀ ਹੈ ਨਹੀਂ। ਔਰ ਦੁਕਾਨਾਂ ਕਾਫੀ ਆ ਉਰੇ, ਜਲਾਤਰੀ ਆ, ਬਾਹਰ ਆ ਚੀਜ਼ਾਂ, ਹੋਰ ਕਾਫੀ ਚੀਜ਼ਾਂ ਉਰੇ। ਗੱਡੀ ਲੋਕ ਕਰਤੀ ਮੈਂ। ਯੈਸ, ਇਹ ਘੁੱਟ ਚਾਹ ਬਣਾਈ, ਪੀਣੀ ਚਾਹ?
ਹਾਂਜੀ।
ਹੈ? ਹਾਂਜੀ, ਚਾਹ ਨੂੰ ਨਹੀਂ ਜਵਾਬ ਹੈਗਾ।
ਹਾਂਜੀ, ਠੰਡ ਦੇ ਵਿੱਚ ਤਾਂ ਚਾਹ।
ਹਾਂਜੀ,
ਹਾਂਜੀ, ਚਾਹ ਦੇ ਵਿੱਚ, ਠੰਡ ਦੇ ਵਿੱਚ ਚਾਹ ਵਧੀਆ ਲੱਗਦੀ ਹੈ।
ਸਹੀ ਗੱਲ ਆ। ਆਹ ਇੱਕ ਕੋਲ ਇਧਰ ਬਾਹਰ।
ਕਿੱਥੇ ਪਿੱਛੇ ਆ ਕੇ ਬਾਹਰ ਬਣ ਗਏ।
ਨਾ ਨਾ, ਇਹ ਪਿੱਛੇ ਨਹੀਂ, ਫਰੰਟ ਤੇ, ਮਤਲਬ ਉਹ ਜਿਹੜਾ ਮੇਨ ਰੋਡ ਆ ਉਹ ਸਾਹਮਣੇ ਆਉਂਦਾ।
ਅੱਛਾ ਹਾਂਜੀ, ਆਪਾਂ ਇੱਧਰੋਂ ਆਏ ਨਾ ਸਾਈਡ।
ਹਾਂ, ਆਪਾਂ ਗੱਡੀ ਪਿੱਛੋਂ ਘੁਮਾ ਦੀ ਨਾ, ਇਧਰੋਂ ਆਏ। ਆ ਦੇਖੋ ਮਿੱਤਰੋ ਕਿੰਨਾ ਸੋਹਣਾ। ਹੁਣ ਸਾਰੀਆਂ ਬਾਰਾਂ ਦੇ ਵਿੱਚ ਇਹ ਲੱਗੇ ਸਜਾਵਟ ਕਰਨ ਨਤਾਲਿਆਂ ਦੀ। ਆ ਦੇਖੋ ਇਧਰ ਆ ਵੀ, ਆ ਵੀ ਦੇਖੋ ਇਧਰੋਂ। ਸੈਂਪਰ ਜਿਨਸੈਂਗ ਤੇ ਆਪਣੀ ਕਫੇ, ਕਫੇ ਨੇਰੋ।
ਨਾ ਕਿ ਜਿਹੜੀ ਮੈਂ ਜਿਨਸੈਂਗ ਪੀਂਦੀ ਹਾਂ ਹਨਾ ਜੀ, ਇਹਦਾ ਵੀ ਆਪਣਾ ਆਪਣਾ ਟੇਸਟ ਹੁੰਦਾ, ਅਲੱਗ-ਅਲੱਗ ਬਾਰਾਂ ਦਾ ਆਪਣਾ ਆਪਣਾ ਟੇਸਟ ਹੁੰਦਾ।
ਇਹ ਸਵਾਦ ਨਹੀਂ ਹੈਗੀ?
ਇਹ ਠੀਕ ਠੀਕ ਹੈ, ਪਰ ਕਿਤੇ ਕਿਤੇ ਇੰਨੀ ਵਧੀਆ ਹੁੰਦੀ ਹੈ, ਇੰਨੀ ਟੇਸਟੀ ਹੁੰਦੀ ਹੈ ਬਹੁਤ ਜ਼ਿਆਦਾ, ਪਰ ਕਿਤੇ ਕਿਤੇ ਠੀਕ ਠੀਕ ਹੁੰਦੀ ਹੈ।
ਹੁਣ ਆਪਾਂ ਆ ਗਏ ਸੀਗੇ ਦੋਲਚੇ ਮੀਓ ਫੈਕਟਰੀ ਦੇ ਵਿੱਚ ਆਪਣੇ ਭਾਈ ਉਹਨਾਂ ਦੇ ਕੋਲ। ਅੱਜ ਨਾ ਕਿ ਫੇਸਤਾ ਸੀਗਾ, ਕੇਕ ਆਰਡਰ ਕੀਤਾ ਸੀ, ਉਹ ਦਿਖਾਉਣਾ ਪਹਿਲਾਂ ਤੋਰ।
ਦੇਖੋ ਜੀ ਮਹਾਰਾਜ, ਕੇਕ ਦੇਖੋ ਅੱਜ।
ਦੇਖੋ ਜੀ ਮਿੱਤਰੋ ਕੇਕ, 1 ਕੁਆਂਟਲ ਦਾ ਇਹ ਕੇਕ ਹੈ, 1 ਕੁਆਂਟਲ ਦਾ ਕੇਕ ਹੈ ਇਹ। ਬਾਈ ਕਿੱਥੇ ਜਾ ਕੇ ਦੇਖਣਾ ਆਪਾਂ ਨੇ ਇਹ?
ਇਹ ਇੱਥੇ ਹੈਗੀ ਆ ਜੀ ਮਾਰਕੀਟ ਆ, ਉੱਤੇ ਨਾਂ ਲਿਖਿਆ ਤੋਰੇਸੀਨਾ ਕਮਰਸ਼ੀਅਲ ਹੈ।
ਤੋਰੇ ਸੈਂਟਰ, ਜਿਹੜਾ ਮਾਲ ਮਾਲ ਕਹਿ ਦਿੰਦੇ ਹਨਾ, ਮਾਲ।
ਹਾਂ, ਸੈਂਟਰ ਕਮਰਸ਼ੀਅਲ ਹੈ, ਮਾਲ ਹੈ ਜਿੱਦਾਂ। ਹਾਂਜੀ, ਇਹ ਹਰ ਸਾਲ ਆਪਾਂ ਬਣਾਈਦਾ, 19 ਸਾਲ ਹੋ ਗਏ ਸਾਨੂੰ ਬਣਾਉਂਦਿਆਂ ਨੂੰ।
19 ਸਾਲ ਹੋ ਗਏ ਹੈ।
ਆ 19ਵਾਂ ਸਾਲ ਆ। ਆ ਲਿਖਿਆ ਉੱਤੇ ਇਹਦੇ।
ਆ ਲਿਖਿਆ ਹੋਇਆ ਉੱਤੇ ਦੇਖੋ ਵੀ 19 ਸਾਲ ਹੋ ਗਏ ਹੈ। ਦੇਖੋ ਮਤਲਬ ਕਿੱਡਾ ਸਾਈਜ਼ ਹੈ ਤੋਰ ਤੇ ਤਾਂ, ਮੈਂ 1 ਕੁਆਂਟਲ ਦਾ ਤੋਰ ਤਾਂ ਦੇਖੋ, ਸਾਰੇ ਫਰੋਨੇ ਵਿੱਚ ਆਇਆ ਵਾ ਇਹ। ਸਾਨੂੰ ਚੱਕ ਕੇ ਵਿੱਚ ਰੱਖਣ ਲੱਗਾ ਸਾਡਾ ਪੂਰਾ, ਮੈਨੂੰ ਵੀਡੀਓ ਬਣਾਉਣ ਦਾ ਸਮਝ ਲੱਗਿਆ। ਮੈਂ ਕਿਹਾ ਵੀ ਨਹੀਂ, ਜੇ ਵੀਡੀਓ ਦਾ ਤੋਰ ਤਾਂ ਨਾ ਖਰਾਬ ਹੋ ਜਾਵੇ। ਕਿੰਨੇ ਦਿਨ ਲੱਗੇ ਬਣਾਉਣ ਵਾਸਤੇ ਇਹਨੂੰ?
ਹਾਂ ਬਿਲਕੁਲ।
ਚੱਲੀਏ ਫਿਰ, ਦੇਖੀਏ ਕਿ
ਹੋਰ ਹੋਰ ਦੇਣਾ ਆਪਾਂ।
ਹੁਣ ਆਪਾਂ ਜਾਣਾ ਹੈ ਡਿਲੀਵਰ ਕਰਨ ਵਾਸਤੇ।
ਪਹਿਲਾਂ ਕੋਈ ਛਕ ਲਈਏ ਮੈਂ ਕਹਿੰਦਾ।
ਭੁੱਖ ਲੱਗੀ ਵੀ ਹੈ ਨਾ।
ਚਲੋ।
ਸਹੀ ਗੱਲ ਹੈ, ਮੈਂ ਕੁਝ ਖਾਧਾ ਪੀਤਾ ਮਿੱਤਰੋ ਕੁਝ ਨਹੀਂ, ਬਸ ਉੱਥੇ ਕੱਪੜੇ ਕੁੱਪੜੇ ਦੇ ਕੇ ਸਿੱਧੇ ਮੈਂ ਭਾਜੀ ਕੋਲ ਆ ਗਿਆ ਸੀਗਾ। ਬਸ ਉਸ ਤੋਂ ਬਾਅਦ ਜਦੇ ਅਸੀਂ ਫਿਰ ਜੱਦੇ ਲੱਗੇ ਹੋਏ ਆ, ਬਸ ਜੱਦੇ ਲੱਗੇ ਹੋਏ ਆ।
ਚੌਲ ਛਕਣੇ? ਚੌਲ,
ਹੈ ਜੀ, ਚੌਲ ਚੱਕ ਲੈਣ, ਚੌਲ ਕੋਲੇ ਬਾਰ ਵੀ ਹੈਗੀ ਆ, ਚਾਹ ਚੂਹ ਪੀਣ ਵਾਸਤੇ।
ਚੌਲ।
ਹੁਣ ਖਾਵਾਂਗੇ ਆਪਾਂ Chinese food.
Qui c'hai riso?
Eh?
Riso?
Riso sì.
Quanto ci vuole? Subito? Ok. Due. Cina foto, eh?
Sì, fa la pubblicità.
Sì.
Mai, mai visto così. Solo, solo così.
Ah già.
E così è meglio, però già va bene.
ਇੱਥੋਂ ਕਰੋ ਚੈੱਕ ਮਿੱਤਰੋ, ਤੁਰਤਾ ਤੋਰਾਸੀਨਾ 19 ਸਾਲ ਐਨੀਵਰਸਰੀ।
ਲਓ।
ਲਿਆਓ ਜੀ, ਕਹਿੰਦੇ ਢੱਕਣ ਢੱਕ ਕੇ ਲੈ ਕੇ ਜਾਣਾ ਹੈ। ਕਿੱਦਾਂ ਹੋਊਗਾ ਹੁਣ ਇਹ? ਕਰਤਾ ਪ੍ਰੋਪਰ ਕਵਰ ਕਰਤਾ ਐ, ਕਵਰ ਕਰਕੇ ਲੈ ਕੇ ਜਾਣਾ ਕਹਿੰਦੇ। ਹੁਣ ਟਾਈਮ 4:15 ਹੋ ਗਏ ਆ ਤੇ ਆਪਾਂ ਤੋਰਤਾ ਛੱਡਣਾ ਸੀਗਾ ਉੱਥੇ ਛੱਡ ਛੁੱਟ ਕੇ ਮਿੱਤਰੋ ਹੁਣ ਫ੍ਰੀ ਹੋਏ ਆ ਤੇ ਹੁਣ ਆਪਾਂ ਘਰ ਚੱਲਦੇ ਆ। ਘਰ ਜਾ ਕੇ ਆਪਾਂ ਆਪਣਾ ਹੁਣ ਕੰਮ ਕਾਰ ਸਾਂਭੀਏ। ਆਪਣੇ ਸ਼ਹਿਰ 'ਚ ਮਿੱਤਰੋ ਕਿੰਨੀ ਭੀੜ ਹੈ, ਫੁੱਲ ਬਟਾ ਫੁੱਲ ਭੀੜ ਹੈ, ਟ੍ਰੈਫਿਕ ਤੇ ਜਾਮ ਨਾ ਇੱਥੇ ਆਪਣੇ ਸ਼ਹਿਰ ਦੇ ਇਦਾਂ ਹੀ ਲੱਗੇ ਰਹਿੰਦੇ ਆ। ਆਹ ਟਾਈਮ ਖਾਸ ਤੌਰ ਤੇ ਆਹ ਟਾਈਮ ਦਾ ਹੋ ਗਿਆ ਤੇ ਉਧਰ ਸਵੇਰ ਵਾਲਾ ਟਾਈਮ। ਆਹ ਦੇਖੋ ਅੱਗੇ ਗੱਡੀ ਜਾਂਦੀ ਆਪਣੀ ਮਹਿੰਦਰਾ ਵਾਲਿਆਂ ਦੀ ਕਾਰ ਜਾਂਦੀ ਆ, ਮਹਿੰਦਰਾ ਦੀ KUV ਕਾਰ ਮਹਿੰਦਰਾ ਵਾਲਿਆਂ ਦੀ। ਹੁਣ ਟਾਈਮ 5:45 ਹੋ ਗਿਆ ਮਿੱਤਰੋ ਤੇ ਅੱਜ ਆਪਾਂ ਨੂੰ ਮਿਲਣ ਵਾਸਤੇ ਆਪਣੇ ਬਾਈ ਹੋਣੀ ਆਏ ਨੇ ਤੇ ਨਾਲ ਛੋਟਾ ਜਿਹਾ ਬੇਟਾ ਹੈ ਉਹਨਾਂ ਦਾ। ਮਿਲੋ ਪਹਿਲਾਂ, ਗੁਰਬਾਜ ਸਿੰਘ ਨਾਂ ਹੈ। ਇੱਕ ਮੈਨੂੰ ਲੱਗਦਾ ਗੁਰਬਾਜ ਜਿਹੜੇ ਬੱਚੇ ਹੁੰਦੇ ਨਾ, ਇਹ ਸਾਰੇ ਸ਼ਰਾਰਤੀ ਹੁੰਦੇ ਥੋੜੇ ਜਿਹੇ ਨਾ ਗੁਰਬਾਜ। ਨਹੀਂ ਨਹੀਂ, ਇਹ ਤਾਂ ਬਹੁਤ ਸਾਊ ਹੈ। ਇਹ ਜਿੱਦਾਂ ਹੈ ਨਾ ਪੈਂਥਰ ਨੂੰ ਖਿਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਪੈਂਥਰ ਇਹਦੇ ਕੋਲ ਹੱਥ ਨਹੀਂ ਆ ਰਿਹਾ ਅੱਜ। ਕੁਝ ਕਹਿਣਾ ਚਾਹੁੰਦਾ ਕਹਿ ਦੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਬੁਲਾ ਲਾ। ਸਤਿ ਸ਼੍ਰੀ ਅਕਾਲ ਬੁਲਾ ਦੋਨੇ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਬੋਲਿਆ ਕਰ ਪੁੱਤ।
ਬਹੁਤ ਪਿਆਰਾ ਬੱਚਾ ਹੈ। ਇੱਧਰ ਬਾਈ ਜੀ ਨੇ ਆਪਣੇ, ਮਿਲੋ ਬਾਈ ਜੀ ਨੂੰ। ਬਾਈ ਜੀ ਆਪਣੇ ਫਿਆਨੋ ਰਮਾਨੋ ਤੋਂ ਆਏ ਨੇ। ਹੋਰ ਬਾਈ ਜੀ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਬਹੁਤ ਵਧੀਆ ਜੀ। ਤੇ ਆ ਬਾਈ ਜੀ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਅਸੀਂ ਬਹੁਤ ਦਿਨ ਤੋਂ ਚਾਹੁੰਦੇ ਸੀਗੇ ਬਾਈ ਜੀ ਨੂੰ ਮਿਲ ਕੇ ਆਈਏ ਤੇ ਅੱਜ ਦਰਸ਼ਨ ਹੋਣ ਦੇ ਮੌਕਾ ਮਿਲੇ ਤੇ ਬਹੁਤ ਵਧੀਆ ਜੀ। ਸਾਨੂੰ ਬੜਾ ਆਨੰਦ ਆ ਜੀ, ਜ਼ਿੰਦਗੀ ਵਧੀਆ ਲੰਘੂਗੀ ਹੁਣ ਮਿਲ ਕੇ, ਸਕੂਨ ਮਿਲ ਗਿਆ ਜੀ ਜ਼ਿੰਦਗੀ ਨੂੰ।
ਨਹੀਂ ਬਾਈ, ਨਹੀਂ ਤੁਹਾਡਾ ਬਹੁਤ ਧੰਨਵਾਦ ਬਾਈ, ਤੁਸੀਂ ਮਿਲੇ, ਟਾਈਮ ਕੱਢਿਆ। ਨਹੀਂ ਆਪਣਾ ਮਿੱਤਰੋ ਟਾਈਮ ਟੂ ਟਾਈਮ ਕੱਢਣਾ ਬੜਾ ਔਖਾ, ਸੌਖਾ ਕਿਤੇ ਬਾਈ ਹੈ?
ਨਹੀਂ ਨਹੀਂ ਔਖਾ, ਪਰ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ ਬਾਈ ਜੀ।
ਕੋਈ ਬੰਦਾ ਫ੍ਰੀ ਨਹੀਂ ਹੈਗਾ।
ਤੇ ਅਸੀਂ ਸਪੈਸ਼ਲ ਮਿਲਣ ਆਏ ਆ ਜੀ, ਅੱਜ ਤੁਹਾਨੂੰ ਛੁੱਟੀ ਸੀਗੀ ਤੇ ਬੱਚਿਆਂ ਨੂੰ ਲੈ ਕੇ ਸਪੈਸ਼ਲ ਮਿਲਣ ਆਏ ਆ।
ਹਾਂਜੀ, ਇਹ ਤਾਂ ਗੱਲ ਹੈ।
ਬਹੁਤ ਨਿੱਘੇ ਸੁਭਾਅ ਦੇ ਬਾਈ ਜੀ ਨੇ ਤੇ ਇਹਨਾਂ ਬਲੌਗ ਦੇਖਿਆ ਕਰੋ ਤੇ ਇਹਨਾਂ ਨੂੰ ਅਪਗ੍ਰੇਡ ਕਰੋ ਜੀ ਤੁਸੀਂ ਬਹੁਤ ਜ਼ਿਆਦਾ, ਅਸੀਂ ਵੀ ਕਰ ਰਹੇ ਹਾਂ।
ਨਹੀਂ,
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, thank you ਵੀਰੇ, ਬਹੁਤ ਬਹੁਤ thank you.
Thank you sir.
ਤੁਸੀਂ ਏਦਾਂ ਕਰ ਲਓ, ਤੁਸੀਂ ਇੱਥੇ ਹੀ ਰਹੇ ਸਾਡੇ ਕੋਲ, ਠੀਕ ਹੈ?
ਸਤਿ ਸ਼੍ਰੀ ਅਕਾਲ।
ਪਾਪਾ ਨੂੰ ਕਹਿ ਕਿ ਪਾਪਾ ਤੁਸੀਂ ਜਾਓ, ਕਹਿ ਮੈਂ ਇੱਥੇ ਹੀ ਰਹਿਣਾ, ਮੈਂ ਕਹਿ ਮੈਂ ਪੀਜ਼ਾ ਪੂਜ਼ਾ ਖਾਊਂਗਾ ਬੈਠ ਕੇ ਅੱਜ।
ਹਾਂ, ਰਹਿ ਪੂਗਾ ਕੇ, ਰਹਿ ਪੂਗਾ ਕੇ, ਐਂ ਕਰਦੇ, ਓਕੇ ਕਰਦੇ, ਕਰਦੇ, ਓਕੇ ਕਰਦੇ, ਐਂ ਕਰਦੇ, ਦੋਨੇ ਹੱਥ ਪੁੱਠੇ ਕਰਦੇ, ਕਰਦੇ, ਓਕੇ ਕਰਦੇ, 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 ਥੰਬਸ ਅਪ ਕਰਦੇ, ਐਂ ਕਰਦੇ, ਦੋਨੀ ਦੋਨੀ ਕਰਦੇ।
ਕਹਿ ਦੇ। ਇਹਨੇ ਗੁੱਠਾ ਖੜਾ ਕਰ ਦੇਣਾ, ਮੈਂ ਰੱਖ ਲੈਣਾ ਫਿਰ। ਕਰਦੇ ਗੁੱਠਾ ਖੜਾ, ਮੈਂ ਰੱਖ ਲੈਣਾ, ਮੈਂ ਜਾਣ ਨਹੀਂ ਦੇਣਾ ਫਿਰ। ਮੈਂ ਲੈ ਵੀ ਗੁੱਠਾ ਖੜਾ ਕਰ ਦੇ, ਮੈਂ ਜਾਣ ਨਹੀਂ ਦੇਣਾ।
ਠੀਕ ਹੈ ਬਾਈ ਜੀ, thank you, ਧੰਨਵਾਦ ਬਹੁਤ ਤੁਹਾਡਾ।
ਠੀਕ ਹੈ, thank you ਜੀ, ਮਿਲਦੇ ਆ ਫਿਰ।
ਮਿਲਦੇ ਆਪਾਂ, ਠੀਕ ਹੈ। ਹਾਂਜੀ ਹਾਂਜੀ। ਟਾਈਮ ਹੁਣ 7:25 ਹੋ ਗਏ ਆ ਤੇ ਆਪਣਾ ਕੰਮ ਕਾਰ ਚੱਲਦਾ। ਆਰਡਰ ਆਪਣੇ ਤਿੰਨ ਇਹਦੇ ਪਰ ਆ ਗਏ ਨੇ ਤੇ ਦੋ ਤਿੰਨ ਇਹਦੇ ਪਰ ਆ ਗਏ, ਇੱਕ ਦੋ ਆਰਡਰ ਰਿਕਾਰਡੋ ਨੇ ਕੱਢਤੇ ਆਪਣੇ ਨੇ। ਤੇ ਜਿਹੜਾ ਹੁਣ ਆਰਡਰ ਚੱਲਿਆ, ਉਹ ਚੱਲਿਆ ਮੈਕਸੀ ਪੀਜ਼ਾ ਵਾਲਾ। Riccardo, sei pronto?
Pronto, pronto.
Pronto Riccardo, Riccardo pronto? Riccardo, bravo Riccardo.
Pronto per partire.
ਤੇ ਹੋਸ਼ਮਾ ਤੁਹਾਡੇ ਕਬਾਬ।
ਹਾਂਜੀ। ਹਾਂਜੀ, ਬਣਾ ਰਹੇ ਹਾਂ।
Ecco, arrivato anche Leonardo. Ciao belli. Facciamo subito l'altra consegna che è arrivato Leonardo. Time ਹੁਣ 22:39 ਹੋ ਗਏ ਆ ਤੇ ਆਪਣਾ ਕੰਮ ਕਾਰ ਮੇਰੇ ਤੋਂ ਸਾਰਾ ਫਿਨਿਸ਼ ਹੋ ਗਿਆ। ਹੁਣ ਸਮਾਨ ਦੀ ਲਿਸਟ ਬਣਦੀ ਆ ਆਪਣੇ ਦੀ ਵੀ ਕੱਲ ਨੂੰ ਕਿਹੜਾ ਕਿਹੜਾ ਸਮਾਨ ਆਪਾਂ ਨੂੰ ਚਾਹੀਦਾ ਹੈ। ਮੱਛੀ ਚਾਹੀਦੀ ਹੈ, ਬਿਸਟਰ, ਬੂਫਲਾ, ਪਕੀਨੋ, ਇਨਸਲਾਦਾ, ਪਤਾ ਨਹੀਂ ਫਰੀਤੇ। ਹੋਰ ਸਮਾਨ ਦੇਖ ਕੋਈ ਸਮਾਨ ਚਾਹੀਦਾ ਹੋਵੇ ਨਾ, ਕੋਈ ਘਰ ਦਾ ਸਮਾਨ ਚਾਹੀਦਾ, ਉਹ ਵੀ ਲਿਸਟ ਦੇ ਉੱਤੇ ਲਿਖਦੀ ਨਾਲ, ਠੀਕ ਨਹੀਂ?
ਹਾਂਜੀ। ਓਕੇ।
ਫਿਰ ਕੱਲ ਨੂੰ ਵੀ ਬੰਦਾ ਯਾਦ ਰਹਿੰਦਾ ਸਮਾਨ ਸਾਰੀ ਉਹ, ਠੀਕ ਨਹੀਂ?
ਸਹੀ ਹੈ।
ਤੇ ਬਾਕੀ ਬੂਸਤੇ ਵਿੱਚ ਰੋਜ਼ ਦੀ ਤਰ੍ਹਾਂ ਆਪਣਾ ਸਮਾਨ ਪੈ ਗਿਆ ਜਿਹੜਾ ਚਾਹੀਦਾ ਘਰ ਵਾਸਤੇ, ਚਾਹੀਦਾ ਹੀ ਹੁੰਦਾ ਹੈ।
ਹਾਂਜੀ। ਹਾਂਜੀ।
ਤੇ ਇਧਰ ਲਾਸਟ ਟੱਚ ਦੇ ਰਹੇ ਆ ਮੁੰਡੇ, ਬੂਸੇ ਵਾਸਤੇ ਕੱਢ ਰਹੇ ਆ। ਜਿਹੜਾ ਸਮਾਨ ਆਪਣਾ ਅੰਦਰ ਫਾਲਤੂ ਹੁੰਦਾ ਹੈ, ਉਹ ਸਾਰਾ ਜਿਹੜਾ ਕੂੜਾ ਕਾੜਾ ਗਿਰਨਾ ਹੁੰਦਾ, ਸਾਰਾ ਗੇਰ ਕੇ ਫਿਨਿਸ਼ ਕਰ ਦੇਣਾ। ਹਰ ਤੁਹਾਡਾ ਓਕੇ ਮਾਲ ਇੱਧਰ ਡਨ ਕਰ ਸਾਰੀ ਸਮਾਨ ਸਾਰਾ ਚੱਕਤਾ ਮਿੱਤਰੋ।
ਓਕੇ ਓਕੇ, ਹਾਂਜੀ, ਚੱਕ ਪਿਆ, ਹਾਂਜੀ।
ਤੇ ਪੀਜ਼ਾ ਖਾਣ ਨੂੰ ਬਣਾ ਲਿਆ ਆਪਣਾ?
ਹਾਂਜੀ।
ਕਿਹੜਾ ਪੀਜ਼ਾ ਬਣਾ ਖਾਣ ਨੂੰ ਅੱਜ? ਹਰ ਬੰਦਾ ਪੀਜ਼ਾ ਸਪੈਸ਼ਲ ਹੀ ਹੁੰਦਾ ਯਾਰ।
Un po' tutto, sì.
Un po' tutto। Un po' tutto ਦਾ ਮਤਲਬ ਹੁੰਦਾ ਵੀ ਥੋੜਾ ਥੋੜਾ ਕਰਕੇ ਸਾਰਾ ਸਮਾਨ ਪਾ ਲਿਆ ਹੋਵੇ, ਮਤਲਬ ਵੀ ਪੀਜ਼ਾ ਮਿਕਸ ਜਿਹੜਾ ਹੁੰਦਾ, ਮਿਕਸ ਪੀਜ਼ਾ, ਸਾਰਾ ਮਿਕਸ ਪੀਜ਼ਾ ਬਣਾ ਲਿਆ। ਤੇ ਬਾਕੀ ਮਿੱਤਰੋ ਆਪਾਂ ਵੀ ਘਰ ਨੂੰ ਚੱਲਦੇ ਹਾਂ ਤੇ ਮੈਂ ਤਾਂ ਅੱਜ ਘਰ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗਾ ਅੱਜ, ਕਿਉਂਕਿ ਦੁਪਹਿਰੇ ਇਕੱਲੇ ਚੌਲੇ ਖਾਦੇ ਆ, ਭੁੱਖ ਜੀ ਮਿਟੀ ਨਹੀਂ ਹੈਗੀ, ਸਾਰਾ ਦਿਨ ਦੌੜ ਭੱਜ ਹੀ ਨਿਕਲ ਗਿਆ ਅੱਜ ਯਾਰ। ਤੇ ਬਾਕੀ ਤੋਰਤਾ ਦੇਖਿਆ ਤੁਸੀਂ, 1 ਕੁਆਂਟਲ ਦਾ ਤੋਰਤਾ ਸੀਗਾ, 1 ਕੁਆਂਟਲ ਦਾ ਮਿੱਤਰੋ। ਤੇ ਸਾਰੇ ਫਰਗੋਨੇ ਵੀ ਐਂ ਤੋਰਤਾ ਆ ਗਿਆ ਸੀਗਾ। ਤੇ ਮੈਨੂੰ ਸਾਡੇ ਸਵੇਰੇ ਭਾਈ ਦਾ ਫੋਨ ਆ, ਕੋਈ ਨਹੀਂ ਸੀ ਪਲਾਨ ਜਾਣ ਦਾ, ਭਾਜੀ ਕਹਿੰਦੇ ਵੀ ਜਾਣਾ ਵੀ ਤੋਰਤਾ ਭਾਰੀ ਆ, ਵੀ ਚੱਕ ਨਹੀਂ ਹੋਣਾ, ਵੀ ਡੋਲੇ ਦੀ ਜਾਨ ਚਾਹੀਦੀ ਆ। ਮੈਂ ਕਿਹਾ ਵੀ ਕੋਈ ਨਹੀਂ, ਆਪਾਂ ਆਉਂਦੇ ਆ ਫਿਰ। ਫਿਰ ਸਾਨੂੰ ਜਾਣਾ ਪੈ ਗਿਆ 10 ਉਹਨਾਂ ਨੂੰ, ਫਿਰ ਜਾ ਕੇ ਉੱਥੇ ਹੈਲਪ ਹੁਲਪ ਕਰੀ ਭਾਈ ਉਹਨਾਂ ਨੂੰ, ਚੱਕਣਾ ਪੈ ਗਿਆ ਸਮਾਨ ਹਨਾ। ਤੇ ਬਾਕੀ ਕੁੱਲ ਮਿਲਾ ਕੇ ਬੜਾ ਵਧੀਆ ਅੱਜ ਦਾ ਦਿਨ। ਤੇ ਰਜਾਈ ਲਿਆਉਣ ਦਾ ਟਾਈਮ ਨਹੀਂ ਆਪਣਾ ਰਿਹਾ ਹੈਗਾ। ਕਿਹਾ ਸੀਗਾ 5:30 ਵਜੇ ਲੈ ਕੇ ਆਉਂਗੇ ਜਾ ਕੇ, ਪਰ ਤੁਹਾਨੂੰ ਪਤਾ ਕੰਮਾਂ ਕਾਰਾਂ ਵੀ ਲੇਟ ਹੋ ਗਏ। ਉੱਧਰੋਂ ਮੈਂ ਜਦੋਂ ਮੁੜ ਕੇ ਆਇਆ, ਜਦੋਂ ਬਾਅਦ ਚ ਆਪਣੇ ਘਰੇ ਗੈਸਟ ਆਏ ਹੋਏ ਸੀਗੇ, ਭਾਜੀ ਹੋਣੀ ਆਏ ਸੀਗੇ ਮਿਲਣ ਵਾਸਤੇ, ਤੇ ਉੱਧਰ ਗੱਲਾਂ ਬਾਤਾਂ ਕਰਨ ਲੱਗੇ, ਮੁੜ ਕੇ ਫਿਰ ਕੰਮ ਦਾ ਟਾਈਮ ਹੋ ਗਿਆ ਤੇ ਰਜਾਈਆਂ ਰਹਿ ਗਈਆਂ। ਤੇ ਬਾਕੀ ਹੁਣ ਕੋਈ ਨਾ, ਕੱਲ ਨੂੰ ਜਾ ਕੇ ਲਿਆਵਾਂਗੇ ਆਪਾਂ ਸਵੇਰੇ।
ਹਾਂਜੀ ਹਾਂਜੀ।
ਅੱਜ ਜਿੱਦਾਂ ਰਿਹਾ ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ ਆਪਾਂ ਨੇ Vlog ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ ਹੋਰ ਸੋਹਣੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।